ਜਮਾ ਸਸਤੀ ਵੀਡੀਓ ਅੱਜ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਸਸਤੀ ਤਾਂ ਹੈ ਜੀ ਕਿਉਂਕਿ ਰੇਟ ਬਹੁਤ ਮੰਦੇ ਅੱਜ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜਮਾ ਸਸਤੀ ਤੇ ਆਪਾਂ ਇੱਕ ਘਰ ਲੈ ਕੇ ਪਹੁੰਚੇ ਹਾਂ ਜਮਾ ਸਸਤਾ। ਜਿਹੜੇ ਮਾਲਕ ਨੇ ਘਰ ਦੇ, ਆਪਦੇ ਪਰਿਵਾਰ ਨੂੰ ਲੈ ਕੇ ਬਾਹਰ ਚੱਲੇ ਨੇ, ਤਾਂ ਕਰਕੇ ਰੇਟ ਜਮਾ ਘੱਟ ਇਹਨਾਂ ਨੇ ਮੰਗਿਆ। ਬਾਕੀ ਰੇਟ ਰੂਟ ਤੁਹਾਨੂੰ ਪਤਾ ਲੱਗ ਗਏ ਹੋਣਗੇ, ਟਾਈਟਲ 'ਚ ਵੀ ਆਪਾਂ ਲਿਖਤਾ ਸੀਗਾ ਤੇ ਸਕਰੀਨ ਤੇ ਵੀ ਫੋਟੋ ਆਪਾਂ ਲਾਤੀ ਸੀਗੀ। ਬਾਕੀ ਪਹਿਲਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 77194 45360। ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਨੰਬਰ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕੁਝ ਵੀ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਕੁਝ ਵੀ ਹੈ, ਮੋਟਰਸਾਈਕਲ, ਗੱਡੀ, ਕੁਝ ਵੀ ਹੈ ਚਾਹੇ। ਹੁਣ ਆਪਾਂ ਪਹਿਲੀ ਗੱਡੀ ਤੋਂ ਸ਼ੁਰੂਆਤ ਕਰਦੇ ਹਾਂ ਆਪਣੀ ਵੀਡੀਓ ਦੀ। ਪਹਿਲੀ ਗੱਡੀ ਆਪਣੇ ਕੋਲੇ ਪਹੁੰਚੀ ਹੈ ਡਸਟਰ, 2014 ਮਾਡਲ ਗੱਡੀ ਹੈ ਜੀ ਤੇ ਦੂਜੇ ਨਾਮ ਗੱਡੀ ਹੈ, ਡੀਜ਼ਲ ਤੇ ਹੈ ਜੀ। ਇਹਨਾਂ ਦਾ ਪਿੰਡ ਕੋਠੇ ਕੋਰ ਸਿੰਘ ਵਾਲੇ ਆ, ਬਠਿੰਡੇ ਦੇ ਲਾਗੇ ਪੈ ਜਾਂਦਾ ਗਾ। ਕਿਸੇ ਨੇ ਜਾ ਕੇ ਜੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਇਹਨਾਂ ਨੇ ਵੀਡੀਓ ਬਹੁਤ ਚੰਗੀ ਤਰ੍ਹਾਂ ਬਣਾ ਕੇ ਆਪਣੇ ਕੋਲੇ ਭੇਜੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। 270 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਨੇ ਕਿਹਾ ਵੀ ਰੇਟ ਕਰ ਲਾਂਗੇ, ਉੱਪਰ ਨੀਚੇ ਰੇਟ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਜਿਹੜੇ ਮਾਲਕ ਨੇ 98149 67600 ਪੂਰਾ। ਜਿਹੜੀ ਵੀ ਗੱਲ ਕਰਨੀ ਹੋਈ ਮਾਲਕ ਨਾਲ ਸਿੱਧੀ ਕਰ ਲਿਓ ਤੇ ਗੱਲਬਾਤ ਜਿਹੜੀ ਵੀ ਕਰਨੀ ਹੋਈ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਸੈਕਿੰਡ ਗੱਡੀ ਆਪਣੇ ਕੋਲੇ ਆਲਟੋ ਪਹੁੰਚੀ ਹੈ, 2009 ਮਾਡਲ ਹੈ, 2029 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਟਾਇਰ ਟੱਪਾ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਸਿਲਵਰ ਰੰਗ ਦੇ ਵਿੱਚ ਗੱਡੀ ਆ, ਮਾਲਕ ਦੇ ਘਰੇ ਖੜੀ ਆ ਜੀ। ਪੰਜਾਬ ਨੰਬਰ ਹੈ, CNG kit ਲੱਗੀ ਹੋਈ ਆ ਤੇ ਇਹਨਾਂ ਨੇ ਅਰਜੈਂਟ ਸੇਲ ਕਰਨੀ ਹੈ। ਗੱਡੀ ਖੜੀ ਹੈ ਮੋਗੇ ਏਰੀਆ 'ਚ। ਰੇਟ 1,35,000 ਰੁਪਿਆ ਇਹਨਾਂ ਨੇ ਡਿਮਾਂਡ ਕੀਤੀ ਹੈ। ਗੱਡੀ ਵਧੀਆ, ਬਾਕੀ ਰੇਟ ਉੱਪਰ ਨੀਚੇ ਹੋ ਜਾਊਗਾ। ਬਾਕੀ ਪਾਸਿੰਗ ਬਹੁਤ ਅੱਗੇ ਤੱਕ ਇਹਨਾਂ ਨੇ ਕਰਵਾ ਰੱਖੀ ਹੈ, ਮੇਨ ਗੱਲ ਤਾਂ ਇਹ ਹੈ ਜੀ। ਬਾਕੀ ਪੰਜਾਬ ਨੰਬਰ ਹੈ, ਕੋਈ ਦਿੱਕਤ ਨਹੀਂ, ਕਾਗਜ਼ ਪੱਤਰ ਹੈਗੇ ਸਾਰੇ ਕੰਪਲੀਟਡ ਆ। ਤੇ ਅੰਦਰੋਂ ਜੇ ਗੱਲ ਕਰੀਏ ਆਪਾਂ, ਅੰਦਰੋਂ ਵੀ ਪੂਰੀ ਵਧੀਆ, AC heater ਤੋਂ ਲੈ ਕੇ music system, matting mat, seat cover, ਹਰ ਚੀਜ਼ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 81465 11609। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਇੱਕ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਹੋਂਡਾ ਸਿਟੀ ਗੱਡੀ ਹੈ ਜੀ, 2009 ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਹੈ। 170 ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਪੂਰੀ ਵਧੀਆ, ਮਾਲਕ ਨੇ ਪੂਰੀ ਵਧੀਆ ਗੱਡੀ ਰੱਖੀ ਹੋਈ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਕਮੀ ਪੇਸ਼ੀ ਨਹੀਂ। ਕਿਸੇ ਨੂੰ ਗੱਡੀ ਪਸੰਦ ਜੇ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਏਰੀਆ ਬਠਿੰਡਾ ਹੈਗਾ, ਬਠਿੰਡਾ ਲੋਕੇਸ਼ਨ ਇਹਨਾਂ ਨੇ ਦੱਸੀ ਹੈ ਗੱਡੀ ਦੀ। ਗੱਡੀ ਚਿੱਟੇ ਰੰਗ ਦੀ ਹੈ, ਦਿੱਲੀ ਨੰਬਰ ਹੈ ਜੀ, ਨੰਬਰ ਦਿੱਲੀ ਲਾਜ਼ਮੀ ਹੈ। ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। 9 ਮਾਡਲ ਹੈ, ਦਸੰਬਰ ਮਹੀਨਾ, ਟੌਪ ਮਾਡਲ ਹੈ ਜੀ।
ਤੇ ਫਸਟ ਓਨਰ ਗੱਡੀ ਹੈ, ਕੁੱਲ 78,000 ਚੱਲੀ ਹੋਈ ਹੈ। ਟਾਇਰ ਆਪਾਂ ਨੂੰ 70 ਤੋਂ 75 ਪੈਸੇ ਮਿਲ ਜਾਣਗੇ, NOC ਆਪਾਂ ਨੂੰ ਮਿਲ ਜੂਗੀ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਕਿਸੇ ਨੂੰ ਗੱਡੀ ਜੇ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈ ਚਾਹਵਾਨ, ਤਾਂ ਮਾਲਕ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਜਿਵੇਂ ਮਰਜ਼ੀ ਚੈੱਕ ਕਰ ਲਿਓ, ਜਿਵੇਂ ਵੀ ਕਰਨੀ ਹੈ ਜੀ। ਬਾਕੀ ਅੰਦਰੋਂ ਪੂਰੀ ਸਾਫ਼ ਆਪਾਂ ਨੂੰ ਗੱਡੀ ਮਿਲੂਗੀ ਤੇ ਫਸਟ ਓਨਰ ਹੈ ਜੀ। ਬਾਕੀ ਮੇਨ ਗੱਲ ਤਾਂ ਇਹ ਹੈ ਵੀ ਵਧੀਆ ਮਾਲਕ ਨੇ ਚਲਾਈ ਹੋਈ ਆ, ਸਾਫ਼ ਸੁਥਰੀ ਵਧੀਆ ਪਈ ਆ ਗੱਡੀ। ਤੇ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, 90413 00899। ਸਕਰੀਨ ਤੇ ਵੀ ਆ ਗਿਆ ਹੋਊਗਾ। ਬਾਕੀ ਤੁਹਾਨੂੰ ਮੈਂ ਦੱਸ ਹੀ ਦਿੱਤਾ, ਕਿਹੜੀ ਵੀ ਗੱਲ ਕਰਨੀ ਹੈ, ਜਿਹੜੀ ਵੀ ਕਰਨੀ ਹੈ, ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਤੇ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਆਪਣੀ ਇਹ। ਤੇ ਅੱਗੇ ਤੁਹਾਨੂੰ ਘਰ ਵੀ ਦੇਖਣ ਨੂੰ ਮਿਲੂਗਾ, ਗੱਡੀ ਵੀ ਜਮਾਂ ਸਸਤੀ ਆਪਾਂ ਲੈ ਕੇ ਪਹੁੰਚੇ ਜਿਹੜੀ, ਉਹ ਵੀ ਦਿਖਾਵਾਂਗੇ ਪੂਰੀ, ਆਪਾਂ ਕੱਲੀ ਕੱਲੀ ਗੱਲ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਕਹਿ ਦਿੰਦਾ ਜੀ, ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ WhatsApp number ਤੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਤੇ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਚਾਹੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਚਾਹੇ ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜ ਦਿਓ ਤੇ ਫ੍ਰੀ 'ਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਨਹੀਂ ਹੁੰਦਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਜੀ। ਤੇ ਵੀਡੀਓ ਮੁੱਕੀ ਨਹੀਂ ਹੈਗੀ, ਤੁਸੀਂ ਸਮਝੋ ਵੀ ਖਤਮ ਹੋ ਗਈ, ਅੱਗੇ ਤੁਹਾਨੂੰ ਹੋਰ ਬਹੁਤ ਕੁਝ ਮਿਲੂਗਾ ਦੇਖਣ ਨੂੰ। ਹੁਣ ਆਪਾਂ ਇੱਕ ਐਟੀਓਸ GD ਗੱਡੀ ਲੈ ਕੇ ਪਹੁੰਚੇ ਹਾਂ। ਮਾਡਲ 2014 ਦਾ, ਗੱਡੀ ਕੁੱਲ 1,23,000 ਚੱਲੀ ਹੋਈ ਆ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 3,10,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਤੇ ਮਾਲਕ ਦਾ ਏਰੀਆ ਚੀਮਾ ਹੈ ਜੀ, ਤਹਿਸੀਲ ਸੁਨਾਮ, ਡਿਸਟ੍ਰਿਕਟ ਸੰਗਰੂਰ। ਗੱਡੀ ਆਪਾਂ ਨੂੰ ਪੂਰੀ ਵਧੀਆ ਮਿਲ ਜੂਗੀ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ, ਇਹਨਾਂ ਨੇ ਸਾਰਾ ਕੁਝ ਵਧੀਆ ਤਰੀਕੇ ਨਾਲ ਦਿਖਾਈ ਆ। ਪੰਜਾਬ ਨੰਬਰ ਹੈ ਜੀ, ਚਿੱਟੇ ਰੰਗ ਦੀ ਆ। ਤੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਕਿਵੇਂ ਮਰਜ਼ੀ ਚੈੱਕ ਕਰ ਲਿਓ ਜੀ। ਬਾਕੀ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ, ਉਹ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਨੰਬਰ ਹੈ ਜੀ 9530754678। ਗੱਲ ਕਰ ਲਿਓ ਲਾਜ਼ਮੀ।
ਹੁਣ ਆਪਾਂ ਇੱਕ ਗੱਡੀ ਤੁਹਾਡੇ ਖਾਤਰ ਜਮਾਂ ਸਸਤੀ ਲੈ ਕੇ ਪਹੁੰਚੇ ਹਾਂ ਜੀ। 2004 ਮਾਡਲ ਲਾਜ਼ਮੀ ਹੈ ਗੱਡੀ, ਪਰ ਏਸੀ ਹੀਟਰ ਵਗੈਰਾ ਵਧੀਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਰੇਟ ਵੀ ਬਹੁਤ ਘੱਟ ਹੈ। ਕੁੱਲ 43,000 ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਘਾਟਾ ਵਾਧਾ ਜਿੰਨਾ ਹੋਊਗਾ ਮੌਕੇ ਤੇ ਕਰ ਲਾਂਗੇ। ਇੱਕ ਵਾਰੀ 43,000 ਡਿਮਾਂਡ ਹੈ, 43,000 ਤੋਂ ਸੌਦਾ ਥੱਲੇ ਹੋਊਗਾ। 5000 ਘੱਟ ਜੇ, 4000 ਘੱਟ ਜੇ, 2000 ਘੱਟ ਜੇ, 43,000 ਦਾ ਨਹੀਂ, 43,000 ਤੋਂ ਘੱਟ ਹੀ ਹੋਊਗਾ। ਉਹ ਮੌਕੇ ਦੀ ਗੱਲ ਹੈ ਜੀ ਕਿੰਨਾ ਕੁ ਰੇਟ ਘਟੂਗਾ। ਠੀਕ ਹੈ ਜੀ, ਉਹ ਮਾਲਕ ਨਾਲ ਤੁਸੀਂ ਆਪੇ ਗੱਲ ਕਰ ਲਿਓ, ਮੈਂ ਕੁਛ ਨਹੀਂ ਕਹਿੰਦਾ। ਨੰਬਰ 86993 38838 ਇਹ ਮਾਲਕ ਦਾ ਨੰਬਰ ਹੈਗਾ। ਤੇ ਹੁਣ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਇਹਦੀ ਪੂਰੀ ਗੱਲ ਕਰਦੇ ਹਾਂ ਜੀ। ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਹਾਂ ਆਪਣੇ ਕੋਲੇ ਪਹੁੰਚੇਗਾ ਸਿਰਫ 14 ਲੱਖ ਦੀ ਡਿਮਾਂਡ ਦੇ ਵਿੱਚ, ਤੇ 8 ਮਰਲੇ ਤੋਂ ਥੋੜ੍ਹੀ ਜਿਹੀ ਉੱਪਰ ਜਗ੍ਹਾ ਹੈ। ਘਰ ਵਧੀਆ ਬਣਿਆ ਹੋਇਆ, ਮੇਨ ਗੇਟ ਵਧੀਆ ਗਾ, ਬਾਕੀ ਘਰ ਦੀ ਜਗ੍ਹਾ ਬਹੁਤ ਵਧੀਆ ਮਿਲ ਜੂਗੀ, ਲੋਕੇਸ਼ਨ ਬਹੁਤ ਵਧੀਆ, ਘਰ ਬਣਿਆ ਵੀ ਸੋਹਣਾ ਹੋਇਆ, ਬਾਕੀ ਵਿਹੜਾ ਜਿਹੜਾ ਆਪਾਂ ਨੂੰ ਮਿਲੂਗਾ ਉਹ ਵੀ ਪੂਰਾ ਵਧੀਆ ਜੀ। ਜੇ ਆਪਾਂ ਹੇਠਾਂ ਫਰਸ਼ ਦੀ ਗੱਲ ਕਰੀਏ ਤਾਂ ਫਰਸ਼ ਵੀ ਵਧੀਆ ਲੱਗਿਆ ਹੋਇਆ। ਇਹਨਾਂ ਨੂੰ ਏਰੀਆ ਨਵਾਂ ਸ਼ਹਿਰ ਲੱਗਦਾ, ਨਵਾਂ ਸ਼ਹਿਰ ਤੋਂ ਕੋਈ 5 ਤੋਂ 6 ਕਿਲੋਮੀਟਰ ਦੀ ਦੂਰੀ ਤੇ ਇਹਨਾਂ ਦਾ ਪਿੰਡ ਹੈਗਾ। ਤੇ ਬਾਕੀ ਤੁਸੀਂ ਫੋਨ ਤੇ ਗੱਲ ਕਰ ਲਿਓ ਜਿਹੜੀ ਵੀ ਕਰਨੀ ਹੋਈ, 97810 53443 ਇਹ ਮਾਲਕ ਦਾ ਨੰਬਰ ਹੈ। ਤੇ ਮਾਲਕ ਨੇ ਦੱਸਿਆ ਵੀ ਅਸੀਂ ਸਾਰੇ ਪਰਿਵਾਰ ਦੇ ਨਾਲ ਬਾਹਰ ਚੱਲੇ ਹਾਂ, ਤਾਂ ਕਰਕੇ ਘਰ ਆ ਜਿਹੜਾ ਵੇਚਣਾ ਪੈ ਰਿਹਾ ਗਾ। ਬਾਕੀ ਗੱਲ ਆਪੇ ਕਰ ਲਓ, ਤੁਹਾਡੀ ਪੂਰੀ ਗੱਲ ਮਾਲਕ ਨਾਲ ਹੋ ਜੂਗੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਪਹਿਲੀ ਵਾਰ ਜਿੰਨੇ ਤੁਸੀਂ ਆਏ ਹੋ ਸਬਸਕ੍ਰਾਈਬ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਆਪਣੇ WhatsApp number ਤੇ ਭੇਜੋ ਵੀਡੀਓ ਜਾਣਕਾਰੀ, ਫੋਟੋਆਂ, ਨੰਬਰ ਤੁਹਾਨੂੰ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਹੋਇਆ ਮਿਲ ਹੀ ਗਿਆ ਹੋਊਗਾ ਜੀ।